ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤਿੰਨੋਂ ਜਣੇ ਇਕੱਠੇ ਹੋਏ ਸੀਗੇ, ਗੁਰਮੁੱਖ ਸਿੰਘ, ਹਰਜੀਤ ਸਿੰਘ ਨਾਲ ਹੈ, ਤੇ ਅੱਜ ਅਸੀਂ ਕੁਝ ਕਿਤਾਬਾਂ ਦੇ ਬਾਰੇ ਗੱਲ ਕਰਾਂਗੇ। ਅਸੀਂ ਦੋ ਤਿੰਨ ਵਿਧਾ ਜਿਹੜੀਆਂ ਉਹ ਚੁਣੀਆਂ ਨੇ, ਜਿਸ ਤਰ੍ਹਾਂ ਕਿ ਸਫ਼ਰਨਾਮਾ, ਨਾਵਲ ਤੇ ਸਵੈ ਜੀਵਨੀ, ਜੀਵਨੀ ਜਾਂ ਸਵੈ ਜੀਵਨੀ। ਵੈਸੇ ਅਸੀਂ ਸਵੈ ਜੀਵਨੀ ਦੇ ਬਾਰੇ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਹਰਜੀਤ ਜੀ ਦੇ ਨਾਲ ਗੱਲ ਕਰਦੇ ਹਾਂ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਜਿਹੜੀਆਂ ਕਿਤਾਬਾਂ ਪੜ੍ਹੀਆਂ ਨੇ, ਇਹ ਗੱਲ ਕਰਨਗੇ ਨਾਵਲ ਦੇ ਉੱਤੇ।
ਨਾਵਲ
ਜੀ ਹਰਜੀਤ ਜੀ।
ਜਿਹੜੀਆਂ ਉਹਨਾਂ ਨੇ ਕਿਤਾਬਾਂ ਨਾਵਲਾਂ ਪੜ੍ਹੀਆਂ ਹੋਈਆਂ ਹੈ ਜਾਂ ਜਿਹੜੀਆਂ ਤੁਸੀਂ ਚਾਹੁੰਦੇ ਹੋ ਕਿ ਕਿਸੇ ਨੂੰ ਪੜ੍ਹਨੀਆਂ ਚਾਹੀਦੀਆਂ ਹੈ, ਸਿੱਖਿਆਦਾਇਕ ਵੀ ਹੋਣ, ਜਾਂ ਕਈ ਵਾਰੀ ਆਪਾਂ ਕੁਝ ਚੀਜ਼ਾਂ ਆਪਣੇ ਆਨੰਦ ਲਈ ਪੜ੍ਹਦੇ ਹਾਂ। ਜਿਹੜੀ ਵੀ ਨਾਵਲ ਤੁਹਾਨੂੰ ਵਧੀਆ ਲੱਗਦੀ ਹੈ ਅਤੇ ਜਿਹੜੀ ਤੁਸੀਂ ਪੜ੍ਹੀ ਹੈ ਉਹਦੇ ਬਾਰੇ ਤੁਸੀਂ ਦੱਸਣਾ।
ਮੇਰੇ ਤਿੰਨ ਨਾਵਲ, ਤਿੰਨ ਨਾਵਲਾਂ ਤੋਂ ਮੈਂ ਸ਼ੁਰੂ ਕਰਾਂਗਾ। ਜੋ ਸਭ ਤੋਂ ਪਹਿਲਾ ਨਾਵਲ ਹੈ ਉਹ ਹੈਗਾ ਪਹਿਲਾ ਪਿਆਰ, ਇਵਾਨ ਤੁਰਗਨੇਵ ਦੀ ਨਾਵਲ ਹੈ। ਬਹੁਤ ਸੋਹਣੀ ਨਾਵਲ ਹੈ।
ਜੀ।
ਮੈਂ ਆਪ ਖੁਦ ਤਿੰਨ ਚਾਰ ਵਾਰੀ ਪੜ੍ਹ ਚੁੱਕਾ। ਘੱਟੋ ਘੱਟ ਹਰ ਵਾਰੀ ਮੈਨੂੰ ਕੁਛ ਨਾ ਕੁਛ ਨਵਾਂ ਸਿੱਖਣ ਨੂੰ ਮਿਲਦਾ ਉਹਦੇ ਤੋਂ।
ਠੀਕ।
ਉਹ ਕਹਾਣੀ ਹੈ, ਸੋਰੀ ਨਾਵਲ ਹੈ ਪੰਦਰਾਂ ਸੋਲਾਂ ਸਾਲਾਂ ਦੇ ਇੱਕ ਅੱਲ੍ਹੜ ਜਿਹੇ ਮੁੰਡੇ ਦਾ, ਜਿਹਦੇ ਜਿਹਦੇ ਨੂੰ ਪੱਚੀ ਛੱਬੀ ਸਾਲ ਦੀ ਕੁੜੀ ਨਾਲ ਮੁਹੱਬਤ ਹੋ ਜਾਂਦੀ ਹੈ, ਜੋ ਕਿ ਉਹਦੇ ਪਿੱਛੇ ਕੁਛ ਵੀ ਕਰਨ ਲਈ ਮਤਲਬ ਕਿ ਉਤਾਰੂ ਹੋ ਜਾਂਦਾ ਹੈ। ਤੋ ਉਹਦੇ ਪਿੱਛੇ ਹਰ ਪਲ, ਮਤਲਬ ਆਪਾਂ ਕਹਿ ਲਈਏ ਕਿ ਜੋ ਵੀ ਉਹ ਕੁੜੀ ਕਹਿੰਦੀ ਹੈ, ਜੇ ਉਹ ਕਹੇਗੀ ਕਿ ਇੱਧਰ ਚੱਲ ਜਾ, ਇੱਧਰ ਇੱਧਰ ਚੱਲ ਜਾਂਦਾ। ਜੇ ਉਹ ਕਹੇਗੀ ਛਾਲ ਮਾਰ ਦੇ, ਤੇ ਉਹ ਛਾਲ ਵੀ ਮਾਰ ਦਿੰਦਾ। ਇਸ ਹੱਦ ਤੱਕ ਦਾ ਜਿਹੜਾ ਨਾਵਲ ਹੈ, ਇੰਨਾ ਬਿਹਤਰੀਨ ਨਾਵਲ ਹੈ ਉਹ।
ਉਹ ਉਹਨੂੰ ਇੰਨਾ ਪਿਆਰ ਕਰਦਾ।
ਹਾਂ, ਉਸ ਚੀਜ਼ ਨੂੰ ਲੈ ਕੇ।
ਠੀਕ ਹੈ ਜੀ।
ਅਤੇ ਦੂਜਾ ਨਾਵਲ ਜਿਹੜਾ ਮੇਰਾ ਪਸੰਦੀਦਾ ਹੈਗਾ ਪਵਿੱਤਰ ਪਾਪੀ, ਨਾਨਕ
ਨਾਨਕ ਸਿੰਘ ਦਾ।
ਨਾਨਕ ਸਿੰਘ ਦਾ ਜੀ।
ਸਿੰਘ ਜੀ ਦਾ। ਉਹ ਤਾਂ ਮੈਨੂੰ ਲੱਗਦਾ ਨਹੀਂ ਦੱਸਣ ਦੀ ਕਿਸੇ ਨੂੰ ਲੋੜ ਹੈ, ਕਿਉਂਕਿ ਇੰਨਾ ਆਪ ਹੀ ਪ੍ਰਸਿੱਧ ਨਾਵਲ ਹੈ।
ਉਹ ਜ਼ਿਆਦਾਤਰ ਪੜ੍ਹਿਆ ਹੀ ਹੁੰਦਾ, ਫਿਰ ਜਿਨ੍ਹਾਂ ਨੇ ਨਹੀਂ ਪੜ੍ਹਿਆ ਤਾਂ ਉਹਨਾਂ ਨੂੰ ਪੜ੍ਹਨਾ ਚਾਹੀਦਾ ਜ਼ਰੂਰੀ।
ਹੂੰ ਅਤੇ ਇੱਕ ਨਾਵਲ ਹੈਗਾ ਮੋਪਾਂਸਾ ਜੀ ਦਾ, ਉਹ ਆਪਣੇ ਹੈਗੇ ਨੇ ਫਰਾਂਸ ਦੇ।
ਜੀ।
ਉਹਨਾਂ ਦਾ ਨਾਂ, ਹਾਂ, ਉਹਨਾਂ ਦਾ ਨਾਵਲ ਹੈਗਾ ਕੌੜਾ ਅਤੇ ਮਿੱਠਾ।
ਫਰੈਂਚ ਰਾਈਟਰ ਹੈ।
ਉਹ ਵੀ ਨਾਵਲ ਬਹੁਤ ਵਧੀਆ ਹੈ।
ਠੀਕ
ਹੁਣੇ ਪਿੱਛੇ ਜਿਹੇ ਪਿਛਲੇ ਹਫ਼ਤੇ ਮੈਂ ਉਹਨੂੰ ਦੁਬਾਰਾ ਪੜ੍ਹਿਆ, ਉਹ ਕਾਫੀ ਵਧੀਆ ਨਾਵਲ ਹੈ। ਮੈਂ ਚਾਹਾਂਗਾ ਕਿ ਮੇਰੇ ਸਾਥੀ ਪੜ੍ਹਨ, ਉਹਨੂੰ ਜ਼ਰੂਰ ਪੜ੍ਹਨ, ਤਾਂ ਜੋ ਕਿ ਉਹਨਾਂ ਨੂੰ ਕੁਛ ਸਿੱਖਣ ਨੂੰ ਮਿਲੇ, ਹੋਰ ਕੀ।
ਠੀਕ। ਸਿੱਖਣ ਨੂੰ ਵੀ ਮਿਲੇ। ਹਾਂ, ਕਈ ਵਾਰੀ ਕੀ ਹੁੰਦਾ ਹੈ ਕਿ ਕੁਝ ਕਿਤਾਬਾਂ ਤੋਂ ਅਸੀਂ ਸਿੱਖਦੇ ਹਾਂ, ਜਿਨ੍ਹਾਂ ਨੂੰ ਅਸੀਂ ਇਹ ਸਮਝਦੇ ਹਾਂ ਕਿ ਉੱਦਾਂ ਤਾਂ ਜੀਵਨ 'ਚ ਹਰ ਚੀਜ਼ ਤੋਂ ਸਿੱਖਿਆ ਜਾ ਸਕਦਾ, ਪਰ ਕੁਝ ਕਿਤਾਬਾਂ ਅਸੀਂ ਸਾਡਾ ਪੜ੍ਹਨ ਦਾ ਮਨੋਰਥ ਹੀ ਇਹ ਹੁੰਦਾ ਕਿ ਅਸੀਂ ਇਹਨਾਂ ਤੋਂ ਕੁਝ ਸਿੱਖੀਏ, ਅਤੇ ਕੁਝ ਕਿਤਾਬਾਂ ਸਿਰਫ ਅਸੀਂ ਆਪਣੇ ਵਿਹਲੇ ਟਾਈਮ ਨੂੰ ਬਿਤਾਉਣ ਦੇ ਲਈ ਜਾਂ ਆਪਣੇ ਆਨੰਦ ਲਈ, ਆਪਣੇ ਲੁਤਫ ਦੇ ਲਈ ਪੜ੍ਹਦੇ ਹਾਂ। ਅਤੇ ਹੁਣ ਮੈਂ ਕਮਲਪ੍ਰੀਤ ਸਿੰਘ ਹੁਣਾਂ ਨੂੰ ਕਹਾਂਗਾ ਕਿ ਕੁਝ ਸਫ਼ਰਨਾਮੇ ਜਾਂ ਸਵੈ ਜੀਵਨੀਆਂ ਜਿਹੜੀਆਂ ਉਹਨਾਂ ਨੇ ਪੜ੍ਹੀਆਂ ਨੇ ਅਤੇ ਉਹ ਅੱਗੇ ਕਿਸੇ ਨੂੰ ਸੁਝਾਅ ਦੇਣ ਕਿ ਕਿਹੜੀਆਂ ਚੀਜ਼ਾਂ ਜਿਹੜੀ ਪੜ੍ਹਨੀ ਚਾਹੀਦੀਆਂ।
ਦੋ ਵਿਧਾ ਨੇ, ਸਫ਼ਰਨਾਮਾ ਤੇ ਜੀਵਨੀ। ਸਫ਼ਰਨਾਮਾ ਪਹਿਲਾਂ ਆਪਾਂ ਥੋੜ੍ਹਾ ਜਿਹਾ ਡਿਸਕਸ ਕਰ ਲਈਏ, ਸਫ਼ਰਨਾਮਾ ਹੁੰਦਾ ਕੀ ਹੈ। ਜੇ ਆਪਾਂ ਆਸਾਨ ਜਿਹੇ ਤਰੀਕੇ ਨਾਲ ਸਮਝੀਏ ਤਾਂ ਸਫ਼ਰਨਾਮਾ ਜਿਸ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਵਲੋਗਿੰਗ ਕੀਤੀ ਜਾਂਦੀ ਹੈ, ਉਹ ਇੱਕ ਸਕਰੀਨ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਆਉਂਦਾ। ਜਦੋਂ ਆਪਾਂ ਲਿਖਤੀ ਦੇ ਰੂਪ ਵਿੱਚ ਦੇਖਦੇ ਹਾਂ ਤੇ ਉਹ ਸਫ਼ਰਨਾਮਾ ਹੁੰਦਾ।
ਸਫ਼ਰਨਾਮਾ।
ਜਿਸ ਤਰ੍ਹਾਂ ਅਸੀਂ ਕਿਤੇ ਸਫ਼ਰ ਕਰਨ ਗਏ ਹਾਂ, ਉਸ ਦੇ ਬਾਰੇ ਅਸੀਂ ਜੋ ਵੇਖਿਆ, ਜੋ ਸੁਣਿਆ, ਜਿਹੋ ਜਿਹੇ ਲੋਕਾਂ ਨਾਲ ਮਿਲੇ, ਜੋ ਸਾਡੇ ਨਾਲ ਹਾਦਸੇ ਹੋਏ ਜਾਂ ਜੋ ਸਾਨੂੰ ਨਵੀਆਂ ਚੀਜ਼ਾਂ ਵੇਖਣ ਨੂੰ ਮਿਲੀਆਂ, ਜੋ ਸਾਡੇ ਨਾਲ ਜ਼ਿੰਦਗੀ ਦੇ ਵਿੱਚ ਉਸ ਸਮੇਂ ਵਿੱਚ ਵਾਪਰਿਆ ਸਫ਼ਰ ਦੇ ਦੌਰਾਨ, ਉਸ ਨੂੰ ਸਫ਼ਰਨਾਮਾ ਆਖਿਆ ਜਾਂਦਾ ਹੈ ਨਾ।
ਹੂੰ
ਤੇ ਮੈਂ ਕੁਝ ਸਫ਼ਰਨਾਮੇ ਜਿਹੜੇ ਆ ਵੀ ਉਹ ਰੈਕਮੈਂਡ ਕਰਾਂਗਾ। ਪਹਿਲਾ ਤਾਂ ਸਫ਼ਰਨਾਮਾ ਭਾਈ ਕਾਹਨ ਸਿੰਘ ਨਾਭਾ ਜੀ ਦਾ ਪਹਾੜ ਦਾ ਸਫ਼ਰ, ਜਿਸ ਨੂੰ ਅਸੀਂ ਇੱਕ ਵਧੀਆ ਤੌਰ ਤਰੀਕੇ ਦੇ ਨਾਲ, ਜਿਸ ਤਰ੍ਹਾਂ ਮੇਰਾ ਦਾਗਿਸਤਾਨ ਕਿਤਾਬ ਹੈ,
ਜੀ।
ਹੂੰ
ਹੈ ਨਾ, ਪਹਾੜ ਦਾ ਸਫ਼ਰ ਜਿਹੜਾ ਭਾਈ ਕਾਹਨ ਸਿੰਘ ਨਾਭਾ ਦਾ, ਇਹ ਬਹੁਤ ਸੋਹਣਾ ਸਫ਼ਰਨਾਮਾ ਹੈ।
ਹਾਂ,
ਫਿਰ ਉਸ ਤੋਂ ਬਾਅਦ ਦੂਜੇ ਨੰਬਰ 'ਤੇ ਜਿਹੜਾ ਮੈਨੂੰ ਸਭ ਤੋਂ ਮਨਪਸੰਦ ਆ, ਉਹ ਨਰਿੰਦਰ ਸਿੰਘ ਕਪੂਰ ਦਾ ਅਮਰੀਕੀ ਸਫ਼ਰਨਾਮਾ ਹੈ। ਉਹਦਾ ਨਾਮ ਹੈਗਾ ਅੱਜ ਕੱਲ੍ਹ ਜਿਹੜੀ ਕਿਤਾਬ ਚੱਲ ਰਹੀ ਹੈ ਆਮੋ ਸਾਹਮਣੇ, ਹੈ ਨਾ।
ਆਮੋ ਸਾਹਮਣੇ।
ਹੂੰ
ਉਸ ਦੇ ਵਿੱਚ ਉਹਨਾਂ ਨੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਦੱਸੀਆਂ। ਉਹਦੇ ਵਿੱਚ ਇੱਕ ਛੋਟੀ ਜਿਹੀ ਚੀਜ਼ ਜਿਹੜੀ ਮੈਂ ਦੱਸਣਾ ਚਾਹਾਂਗਾ ਕਿ ਉਹ ਉੱਥੋਂ ਦੇ ਜੀਵਨ ਨੂੰ ਤੇ ਇੱਥੋਂ ਦੇ ਜੀਵਨ ਨੂੰ ਇੱਕ ਆਪਸੀ ਕਹਿ ਲਓ ਵੀ ਮੇਲ ਕਰਾ ਕੇ ਤੇ ਦੱਸਦੇ ਨੇ ਕਿ ਉੱਥੋਂ ਦਾ ਜੀਵਨ ਕਿਹੋ ਜਿਹਾ, ਇੱਥੋਂ ਦਾ ਜੀਵਨ ਕਿਹੋ ਜਿਹਾ।
ਹੂੰ ਹੂੰ
ਜਿਸ ਤਰ੍ਹਾਂ ਕਿ ਉਹ ਕਹਿੰਦੇ ਨੇ ਵੀ ਸਾਡੇ ਇੱਥੋਂ ਦੇ ਲੋਕ ਨੇ ਉਹ ਧੰਦੇ ਨੂੰ ਕੀ ਕਰਦੇ ਨੇ, ਰੱਬ ਬਣਾਉਂਦੇ ਨੇ, ਹਨਾ, ਧੰਦੇ ਨੂੰ ਰੱਬ ਬਣਾਉਂਦੇ।
ਹੂੰ
ਉੱਥੋਂ ਦੇ ਲੋਕ ਜਿਹੜਾ ਧੰਦੇ ਨੂੰ ਰੱਬ ਬਣਾਉਂਦੇ ਨੇ, ਸਾਡੇ ਵਾਲੇ ਲੋਕ ਕੀ ਕਰਦੇ ਨੇ, ਰੱਬ ਨੂੰ ਧੰਦਾ ਬਣਾ ਕੇ ਚੱਲਦੇ ਨੇ, ਹਨਾ।
ਹੂੰ
ਠੀਕ,
ਫਿਰ ਉੱਥੇ ਐਤਵਾਰ ਦੀ ਕੀ ਮਹੱਤਤਾ ਹੈ, ਛੁੱਟੀ ਦੇ ਦਿਨ ਦੀ ਕੀ ਮਹੱਤਤਾ ਹੈ। ਫਿਰ ਸਾਡੇ ਲੋਕਾਂ ਦਾ ਜਦੋਂ ਇੱਥੋਂ ਦੀ ਗੱਲ ਦੱਸਦੇ ਵੀ ਸਾਡੇ ਲੋਕਾਂ ਦੇ ਅੰਦਰ ਭੋਲਾਪਣ ਕਿੰਨਾ ਆ, ਚੰਗੇ ਕਿੰਨੇ ਆ, ਇੱਕ ਦੂਜੇ ਦਾ ਸਾਥ ਕਿਵੇਂ ਦਿੰਦੇ ਨੇ। ਉੱਥੇ ਕਿਸੇ ਕੋਲ ਕਿਸੇ ਦੇ ਵਾਸਤੇ ਟਾਈਮ ਨਹੀਂ, ਇੱਥੇ ਲੋਕ ਇੱਕ ਦੂਜੇ ਦਾ ਸਾਥ ਦਿੰਦੇ ਹਨਾ।
ਬਿਲਕੁਲ
ਵੀ ਬਹੁਤ ਸੋਹਣੀ ਚੀਜ਼ ਹੈ ਦੋਨਾਂ ਦੀ। ਫਿਰ ਉਸ ਤੋਂ ਬਾਅਦ ਬਲਰਾਜ ਸਾਹਨੀ ਦੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਦਿਲ ਨੂੰ ਟੁੰਬਣ ਵਾਲਾ ਇਹ ਜਿਹੜਾ ਨਾਵਲ ਹੋਏਗਾ ਮੇਰਾ ਪਾਕਿਸਤਾਨੀ ਸਫ਼ਰਨਾਮਾ, ਇਹ ਜ਼ਰੂਰ ਪੜ੍ਹਨਾ ਚਾਹੀਦਾ ਆ।
ਠੀਕ ਹੈ। ਹੂੰ
ਬਹੁਤ ਸੋਹਣਾ ਨਾਵਲ ਹੈ, ਉਹ ਸੋਰੀ ਸਫ਼ਰਨਾਮਾ ਹੈ।
ਜਿੱਦਾਂ ਕਿ ਜਿਹੜੇ ਕੁਝ ਲੋਕ ਆ ਜਿੱਦਾਂ ਹੁਣ ਪਾਕਿਸਤਾਨ ਨਹੀਂ ਗਏ
ਹਰਜੀਤ ਦੀ ਗੱਲ ਯਾਦ ਆ ਗਈ। ਹਾਂ
ਹੂੰ
ਤੇ ਉਹ ਚਾਹੁੰਦੇ ਆ ਕਿ ਅਸੀਂ ਪਾਕਿਸਤਾਨ ਵੇਖੀਏ, ਤੇ ਉਹਨਾਂ ਨੂੰ
ਬਿਲਕੁਲ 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 ਬਿਲਕੁਲ। ਉਹ ਵੀ ਜਦੋਂ ਆਪਣੇ ਘਰ ਜਾਂਦਾ, ਜਦੋਂ ਦੂਰੋਂ ਦੇਖ ਲੈਂਦਾ ਕਿ ਯਾਰ ਇਹ ਮੇਰੇ ਘਰ ਦੀ ਬਾਰੀ ਆ, ਮੈਂ ਇੱਥੇ ਹੋਇਆ ਕਰਦਾ ਸੀ, ਹਨਾ, ਮੈਂ ਇੱਥੇ ਸੀਗਾ, ਮੈਂ ਜਦੋਂ ਉੱਥੋਂ ਦੇਖਦਾ ਹੁੰਦਾ ਸੀ ਆਹ ਮੇਰਾ ਘਰ ਇੱਦਾਂ ਦਾ ਸੀ। ਉਹ ਉੱਥੋਂ ਕਿਸੇ ਦੇ ਘਰ ਜਦੋਂ ਜਾਂਦਾ, ਉੱਥੋਂ ਪਛਾਣ ਜਾਂਦਾ ਵੀ ਮੇਰਾ ਘਰ ਇੱਥੇ ਹੁੰਦਾ ਸੀ, ਹਨਾ। ਬਹੁਤ ਸੋਹਣੀ ਚੀਜ਼ ਆ। ਫਿਰ ਉੱਥੇ ਜਾ ਕੇ ਮਿੱਟੀ ਦੇ ਵਿੱਚ ਜਾ ਕੇ ਨਾ ਉਹ ਲਿਟਣ ਲੱਗ ਪੈਂਦਾ, ਰੋਣ ਲੱਗ ਪੈਂਦਾ। ਬਹੁਤ ਸੋਹਣਾ ਦ੍ਰਿਸ਼ ਜਿਹੜਾ ਉਹਦਾ ਬਣਾਇਆ ਗਿਆ। ਫਿਰ ਇਹ ਬਲਰਾਜ ਸਾਹਨੀ ਦਾ ਇੱਕ ਹੋਰ ਹੈ ਮੇਰਾ ਰੂਸੀ ਸਫ਼ਰਨਾਮਾ, ਹਨਾ। ਇਹ ਚਾਰ ਸਫ਼ਰਨਾਮੇ, ਚਾਰ ਪੰਜ ਸਫ਼ਰਨਾਮੇ, ਇਸ ਨੂੰ ਜੇ ਤੁਸੀਂ ਪੜ੍ਹਿਆ ਹੋਇਆ ਤੇ ਵਧੀਆ ਗੱਲ ਆ, ਨਹੀਂ ਤੇ ਇਸ ਦੇ ਵਿੱਚੋਂ ਜੇ ਇੱਕ ਵੀ ਸਫ਼ਰਨਾਮਾ ਕਿਤੇ ਤੁਹਾਨੂੰ ਜ਼ਿੰਦਗੀ 'ਚ ਸਾਹਮਣੇ ਆਉਂਦਾ ਤੇ ਇਸ ਨੂੰ ਪੜ੍ਹੋ। ਤੇ ਇਸ ਤੋਂ ਇਲਾਵਾ ਜੀਵਨੀ, ਸਵੈ ਜੀਵਨੀ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਸਵੈ ਜੀਵਨੀ ਹੁੰਦੀ ਹੈ ਜਦੋਂ ਕੋਈ ਬੰਦਾ ਆਪਣੀ ਆਟੋਬਾਇਓਗ੍ਰਾਫੀ ਲਿਖਦਾ, ਇੰਗਲਿਸ਼ ਦੇ ਵਿੱਚ ਜਿਹੜਾ ਸ਼ਬਦ ਵਰਤਿਆ ਜਾਂਦਾ ਕਿ ਆਪਣੀ ਜੀਵਨੀ ਲਿਖੀ ਮੈਂ। ਜਿਸ ਤਰ੍ਹਾਂ ਹੁਣ ਹਰਜੀਤ ਜੀ ਹੈ, ਇਹ ਆਪਣੀ ਜੀਵਨੀ ਲਿਖਣ, ਤੇ ਜੇ ਇਹ ਗੁਰਮੁਖ ਦੀ ਜੀਵਨੀ ਲਿਖਣਗੇ ਫਿਰ ਉਹ ਇਕੱਲੀ ਜੀਵਨੀ ਹੋਏਗੀ।
ਹਨਾ। ਦੋ ਚੀਜ਼ਾਂ ਦਾ ਫਰਕ ਹੈ ਵੀ ਕਈ ਵਾਰੀ ਇਸ ਚੀਜ਼ ਦੇ ਵਿੱਚ ਬੰਦਾ ਆਪਸ ਦੇ ਵਿੱਚ ਜਿਹੜਾ ਉਹ ਹਨਾ ਹੋ ਜਾਂਦਾ ਬੰਦੇ ਨੂੰ।
ਹਾਂ
ਤੇ ਜੀਵਨੀ ਉਹ ਹੁੰਦੀ ਜਦੋਂ ਕਿਸੇ ਇੱਕ ਰਾਈਟਰ ਕਿਸੇ ਰਾਈਟਰ ਦਾ ਜੀਵਨ ਲਿਖਦਾ ਜਾਂ ਕਿਸੇ ਮਹਾਨ ਪੁਰਸ਼ ਦਾ ਜੀਵਨ ਲਿਖਦਾ, ਉਸ ਨੂੰ ਜੀਵਨੀ ਆਖਦੇ ਹਾਂ। ਤੇ ਜਦੋਂ ਬੰਦਾ ਆਪਣੇ ਜੀਵਨ ਦੇ ਬਾਰੇ ਲਿਖਦਾ ਹੈ ਜਾਂ ਉਸਦੇ ਚੀਜ਼ ਦੇ ਬਾਰੇ ਕੋਈ ਘਟਨਾ ਲਿਖਦਾ ਜਾਂ ਸਾਰਾ ਆਪਣਾ ਜੀਵਨ ਲਿਖਦਾ, ਉਸ ਨੂੰ ਆਪਾਂ ਸਵੈ ਜੀਵਨੀ ਕਹਿੰਦੇ, ਆਟੋਬਾਇਓਗ੍ਰਾਫੀ ਕਹਿੰਦੇ ਹਨਾ। ਤੇ ਇਹਨਾਂ ਦੇ ਮੈਂ ਕੁਛ ਕੁ ਨਾਮ ਲਿਖੂੰਗਾ ਵੀ, ਦੱਸੂੰਗਾ ਵੀ ਜਿਹੜੇ ਮੈਨੂੰ ਐਂ ਲੱਗਦਾ ਵੀ ਪੜ੍ਹਨੇ ਹੀ ਚਾਹੀਦੇ ਆ। ਕਿਉਂ? ਕਿਉਂਕਿ ਮਹਾਨ ਬੰਦੇ ਦਾ ਜਦੋਂ ਅਸੀਂ ਜੀਵਨ ਪੜ੍ਹਦੇ ਹਾਂ ਤੇ ਉਹਦੇ ਵਿੱਚੋਂ ਬਹੁਤ ਸਾਰੀਆਂ ਸਾਨੂੰ ਚੀਜ਼ਾਂ ਜਿਹੜੀਆਂ ਆਪਣੀ ਜ਼ਿੰਦਗੀ 'ਚ ਵਰਤਣ ਵਾਸਤੇ ਮਿਲ ਜਾਂਦੀਆਂ ਨੇ, ਕਈ ਨਸੀਹਤਾਂ ਮਿਲ ਜਾਂਦੀਆਂ ਨੇ, ਕਈ ਇਹੋ ਜਿਹੀਆਂ ਚੀਜ਼ਾਂ ਮਿਲ ਜਾਂਦੀਆਂ ਵੀ ਕਿ ਉਹਨਾਂ ਨੇ ਉਸ ਚੀਜ਼ ਦੇ ਵਿੱਚ ਇੱਥੇ ਆਹ ਗਲਤੀ ਕੀਤੀ ਸੀ ਹਨਾ, ਤੇ ਉਹ ਅਸੀਂ ਆਪਣੇ ਜੀਵਨ ਦੇ ਵਿੱਚ ਨਾ ਕਰੀਏ।
ਹੂੰ
ਸਵੈ ਜੀਵਨੀ ਲਿਖਣ ਦਾ ਜਿਹੜਾ ਅਸਲ ਮੰਤਵ ਹੁੰਦਾ। ਪਹਿਲੀ ਤਾਂ ਜ਼ਿੰਦਗੀ ਦੇ ਰਾਹ ਉੱਤੇ ਪ੍ਰੋਫੈਸਰ ਪੂਰਨ ਸਿੰਘ ਦੀ ਸਵੈ ਜੀਵਨੀ, ਉਸ ਤੋਂ ਬਾਅਦ ਆਰਸੀ ਪ੍ਰਿੰਸੀਪਲ ਤੇਜਾ ਸਿੰਘ ਜੀ ਦੀ। ਆਰਸੀ ਜਿਹੜੀ ਆ ਉਹ ਐਮਏ ਦੇ ਸਿਲੇਬਸ ਦੇ ਵਿੱਚ ਵੀ ਆਉਂਦੀ ਹੈ, ਠੀਕ ਹੈ। ਫਿਰ ਗੁਰਬਖਸ਼ ਸਿੰਘ ਪ੍ਰੀਤਲੜੀ ਇੱਕ ਬਹੁਤ ਹੀ ਸੁਲਝੇ ਹੋਏ ਰਾਈਟਰ ਨੇ, ਉਹਨਾਂ ਨੇ ਸਾਨੂੰ ਜੀਵਨ ਜਾਂਚ ਦੀ ਜਿਹੜੀ ਇੱਕ ਵੱਡੇ ਲੈਵਲ ਦੇ ਉੱਤੇ ਹਨਾ ਸਿਖਾਈ ਹੈ ਵੀ ਜੀਵਨ ਜਿਉਣਾ ਕਿਵੇਂ ਚਾਹੀਦਾ ਹੈ, ਖਾਣ ਪੀਣ ਦੇ, ਰਹਿਣ ਦੇ ਢੰਗ ਜਿਹੜੇ ਸਾਨੂੰ ਸਿਖਾਏ।
ਹੂੰ
ਉਹਨਾਂ ਦੀ ਮੇਰੀ ਜੀਵਨ ਕਹਾਣੀ ਜਿਹੜੀ ਹੈ ਗੁਰਬਖਸ਼ ਸਿੰਘ ਪ੍ਰੀਤਲੜੀ ਦੀ, ਇਸੇ ਨਾਮ ਤੋਂ ਇੱਕ ਹੋਰ ਹੈ ਮੇਰੀ ਜੀਵਨ ਕਹਾਣੀ ਪ੍ਰਿੰਸੀਪਲ ਸਾਹਿਬ ਸਿੰਘ ਦੀ ਹਨਾ। ਇਹ ਦੋਵੇਂ ਜਿਹੜੀਆਂ ਤੁਸੀਂ ਇਹ ਜ਼ਰੂਰ ਪੜ੍ਹੋ। ਇਸ ਤੋਂ ਬਾਅਦ ਇੱਕ ਬਹੁਤ ਮਸ਼ਹੂਰ ਵੀ ਹੈ ਕੂੜਾ ਕਬਾੜਾ ਅਜੀਤ ਕੌਰ ਦੀ ਹਨਾ, ਬਹੁਤ ਸੋਹਣੀ ਸਵੈ ਜੀਵਨੀ ਹੈ, ਮੇਰੀ ਦੁਨੀਆ ਨਾਨਕ ਸਿੰਘ ਦੀ ਹੈ ਹਨਾ।
ਹਾਂ ਅਜੀਤ ਕੌਰ,
ਤੇ ਇਹ ਜਿਹੜੀਆਂ ਮੇਨ ਜਿਹੜੀਆਂ ਸਵੈ ਜੀਵਨੀਆਂ ਨੇ ਇਹ ਤੁਹਾਡੇ ਸਾਹਮਣੇ। ਬਾਕੀ ਇਸ ਤੋਂ ਇਲਾਵਾ ਹੋਰ ਕਈ ਨੇ, ਜਿੱਦਾਂ ਰਸੀਦੀ ਟਿਕਟ ਅੰਮ੍ਰਿਤਾ ਪ੍ਰੀਤਮ ਦੀ ਹਨਾ, ਇਸ ਤੋਂ ਇਲਾਵਾ ਹੋਰ ਕਈ ਨੇ।
ਅੰਮ੍ਰਿਤਾ ਪ੍ਰੀਤਮ
ਪਹਿਲਾਂ ਇਹਨਾਂ ਚੀਜ਼ਾਂ ਨੂੰ ਵੀ ਆਪਾਂ ਦੇਖੀਏ, ਕਿਉਂਕਿ ਇਹ ਜਿਹੜੀਆਂ ਸਵੈ ਜੀਵਨੀਆਂ ਇਹ ਆਪਾਂ ਕਹਿ ਸਕਦੇ ਹਾਂ ਕਿ ਇੱਕ ਇਹੋ ਜਿਹੀਆਂ ਸਵੈ ਜੀਵਨੀਆਂ ਵੀ ਜਿਨ੍ਹਾਂ ਦੇ ਵਿੱਚ ਤੁਹਾਡਾ ਜਿਹੜਾ ਫਲੋ ਤੁਰਿਆ ਰਹੇਗਾ ਪੜ੍ਹਨ ਦਾ। ਇਸ ਤੋਂ ਬਾਅਦ ਜਿੰਨੀਆਂ ਵੀ ਹੋਰ ਸਵੈ ਜੀਵਨੀਆਂ ਨੇ, ਜਿੰਨੀਆਂ ਵੀ ਤੁਹਾਨੂੰ ਆਪਣੇ ਜੀਵਨ ਦੇ ਵਿੱਚ ਮਿਲਦੀਆਂ ਹਨਾ, ਉਹ ਪੜ੍ਹ ਸਕਦੇ ਹਾਂ ਆਪਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਹਾਣੀ ਦੇ ਬਾਰੇ।
ਤੇ ਕਹਾਣੀਆਂ ਦੀ। ਤੇ ਮੈਂ ਗੱਲ ਸ਼ੁਰੂ ਕਰਾਂਗਾ, ਜਿੱਦਾਂ ਹੁਣ ਹਰਜੀਤ ਹੋਣਾ ਨੇ ਗੱਲ ਕੀਤੀ ਨਾਵਲ ਦੇ ਬਾਰੇ ਤੇ ਕਮਲਪ੍ਰੀਤ ਸਿੰਘ ਹੋਣਾ ਨੇ ਦੱਸੀ ਸਵੈ ਜੀਵਨੀ ਤੇ ਸਫ਼ਰਨਾਮੇ, ਤੇ ਮਤਲਬ ਜ਼ਿਆਦਾਤਰ ਜਾਂ ਆਪਾਂ ਕਹਿ ਲਈਏ ਸਾਰੇ ਹੀ ਤਕਰੀਬਨ ਕਮਲਪ੍ਰੀਤ ਸਿੰਘ ਹੋਣਾ ਜਿਹੜੇ ਵੀ ਰਾਈਟਰ ਦੱਸੇ ਆ, ਜਿੰਨੇ ਵੀ ਲੇਖਕ ਪੰਜਾਬੀ ਦੱਸੇ ਆ, ਇਹ ਸਾਰੇ ਉਹ ਲੇਖਕ ਨੇ ਜਿਨ੍ਹਾਂ ਨੂੰ ਆਪਾਂ ਵੱਡੇ ਲੇਖਕਾਂ ਦਾ ਦਰਜਾ ਦਿੰਦੇ ਹਾਂ, ਜਿਨ੍ਹਾਂ ਦੀਆਂ ਕਿਤਾਬਾਂ ਪੜ੍ਹ ਕੇ ਸਾਨੂੰ ਸੇਧ ਮਿਲਦੀ ਹੈ, ਜਿਨ੍ਹਾਂ ਦੀ ਕਹਾਣੀਆਂ, ਨਾਵਲਾਂ ਜਾਂ ਸਵੈ ਸਫ਼ਰਨਾਮੇ ਜਾਂ ਸਵੈ ਜੀਵਨੀਆਂ ਪੜ੍ਹ ਕੇ ਸਾਨੂੰ ਸੇਧ ਮਿਲਦੀ ਆ ਕਿ ਜੀਵਨ 'ਤੇ ਕਿੱਦਾਂ ਜਿਊਣਾ ਉਹ ਅਲੱਗ ਗੱਲ ਆ ਅਤੇ ਲਿਖਣਾ ਵੀ ਕਿੱਦਾਂ ਹੈ।
ਹੂੰ
ਅਤੇ ਮੈਂ ਦੋ ਚਾਰ ਕਹਾਣੀਆਂ ਦੱਸਾਂਗਾ ਸਿਰਫ ਜਿਹੜੀਆਂ ਮੈਨੂੰ ਵਧੀਆ ਲੱਗਦੀਆਂ ਨੇ, ਅਤੇ ਵਿੱਚ ਦੋ ਜਿਹੜੀਆਂ ਕਹਾਣੀਆਂ ਮੈਂ ਪੰਜਾਬੀ ਦੱਸਾਂਗਾ ਸਾਡੇ ਪੁਰਾਣੇ ਲੇਖਕਾਂ ਦੀ, ਪੁਰਾਣੇ ਕਹਾਣੀਕਾਰਾਂ ਦੀ। ਸਭ ਤੋਂ ਪਹਿਲੀ ਕਹਾਣੀ ਮੈਨੂੰ ਬੜੀ ਵਧੀਆ ਲੱਗਦੀ ਹੈ, ਮੁਰਕੀਆਂ ਕਹਾਣੀ ਹੈ ਨੌਰੰਗ ਸਿੰਘ ਦੀ, ਜਿਹੜੀ ਕਿ ਸ਼ਾਇਦ ਅੱਠਵੀਂ ਜਾਂ ਨੌਵੀਂ ਦੇ ਪੰਜਾਬੀ ਦੇ ਸਿਲੇਬਸ ਵਿੱਚ ਵੀ ਲੱਗੀ ਹੁੰਦੀ ਸੀ ਮੁਰਕੀਆਂ ਕਹਾਣੀ।
ਹੂੰ ਹੂੰ ਸਿਲੇਬਸ ਵਿੱਚ ਹਾਂ। ਹੂੰ
ਮੁਰਕੀਆਂ ਕਹਾਣੀ ਵਿੱਚ ਦੋ ਮੁੰਡੇ ਹੁੰਦੇ ਨੇ, ਦੋ ਪਾਤਰ ਨੇ, ਕਰੀਮੂ ਅਤੇ ਰਹੀਮੂ।
ਹੂੰ
ਤੇ ਬੜੇ ਗਰੀਬ ਘਰ ਦੇ ਨੇ ਤੇ ਉਹਨਾਂ ਦੀ ਮਾਂ ਹੁੰਦੀ ਬਿਮਾਰ, ਪਿਓ ਉਹਨਾਂ ਦਾ ਮਰ ਚੁੱਕਾ ਹੁੰਦਾ। ਮੁਰਕੀਆਂ ਦਾ ਭਾਵ ਹੁੰਦਾ ਕੰਨ 'ਚ ਪਾ ਜਿਹੜੀਆਂ ਪਾਈਆਂ ਜਾਣ ਵਾਲੀਆਂ ਵਾਲੀਆਂ, ਤੇ ਉਹਨਾਂ ਦੇ ਉੱਪਰ ਸਾਰੀ ਕਹਾਣੀ ਆਧਾਰਿਤ ਆ ਕਿ ਉਹ ਗਰੀਬ ਹੁੰਦੇ, ਮਾਂ ਉਹਨਾਂ ਦੀ ਮਰ ਜਾਂਦੀ ਹੈ ਤੇ ਜਦੋਂ ਉਹ ਮਰ ਜਾਂਦੀ ਹੈ ਤੇ ਉਹਨੂੰ ਮਾਂ ਨੇ ਕਿਹਾ ਹੁੰਦਾ ਉਹਨਾਂ ਨੂੰ ਕਿ ਬੱਚਾ, ਇਹ ਮੇਰੀਆਂ ਜਿਹੜੀਆਂ ਮੁਰਕੀਆਂ ਇਹਨੂੰ ਦੱਬ ਦੇਣਾ ਆਪਣੇ ਅੱਬਾ ਦੀ ਯਾਦ ਵਿੱਚ।
ਵਾਲੀਆਂ।
ਤੇ ਅਖੀਰ 'ਚ ਸਮਾਂ ਇੱਦਾਂ ਦਾ ਹੁੰਦਾ ਆ ਕਿ ਉਹਨਾਂ ਨੂੰ ਕਬਰ ਪੁੱਟ ਕੇ ਤੇ ਉਹ ਮੁਰਕੀਆਂ ਕੱਢਣੀਆਂ ਪੈਂਦੀਆਂ।
ਕੱਢਣੀਆਂ ਪੈਂਦੀਆਂ, ਲਾਉਣੀਆਂ ਪੈਂਦੀਆਂ। ਹਾਂ,
ਮਤਲਬ ਉਹ ਦੁੱਖ ਦਾ ਹੀ ਸਮਾਂ ਹੁੰਦਾ ਆ ਕਿ ਜਦੋਂ ਉਹ ਦੋਨੇ ਭਰਾ ਜਿਹੜੇ ਆ ਕਬਰ ਪੁੱਟ ਕੇ ਤੇ ਉਹ ਮੁਰਕੀਆਂ ਕੱਢਦੇ ਤੇ ਉਹਨਾਂ ਨੂੰ ਮਾਂ ਦੇ ਆਪਣੇ ਬੋਲ ਯਾਦ ਆਉਂਦੇ ਨੇ ਕਿ ਬੱਚਾ, ਇਹ ਮੁਰਕੀਆਂ ਮੇਰੀ ਕਬਰ ਦੇ ਨਾਲ ਦਫਨਾ ਦੇਣਾ ਤੁਹਾਡੇ ਅੱਬਾ ਦੀ ਯਾਦ ਵਿੱਚ, ਤੇ ਉਹਨਾਂ ਨੂੰ ਯਾਦ ਆਉਂਦਾ ਆ ਨਾ।
ਉਹਨਾਂ ਨੂੰ ਦਿੱਤੀਆਂ ਹੋਈਆਂ,
ਤੇ ਉਹ ਕਹਾਣੀ ਬੜੀ ਹੀ ਦਿਲ ਨੂੰ ਟੁੰਬਣ ਵਾਲੀ ਹੈ ਤੇ ਤੁਸੀਂ ਇਹਦੇ ਤੋਂ ਅੰਦਾਜ਼ਾ ਲਾ ਸਕਦੇ ਕਿ ਇਹ ਕਹਾਣੀ ਅੱਜ ਤੋਂ ਕਾਫੀ ਸਾਲ, ਦਸ ਪੰਦਰਾਂ ਸਾਲ ਪਹਿਲਾਂ ਦੀ ਮੈਂ ਪੜ੍ਹੀ ਹੋਈ ਹੈ ਤੇ ਅੱਜ ਵੀ ਮੇਰੇ ਜ਼ਿਹਨ 'ਚ ਤਰੋ ਤਾਜ਼ਾ, ਕਿਉਂਕਿ ਇਹ ਦਿਲ ਨੂੰ ਇੰਨਾ ਟੁੰਬ ਦਿੰਦੀ ਆ, ਆਪਣੀ ਛਾਪ ਛੱਡ ਦਿੰਦੀ ਹੈ।
ਅੱਜ ਤੱਕ ਯਾਦ ਹੈ।
ਦੂਸਰੀ ਮੈਂ ਦੱਸਾਂਗਾ ਬੱਸ ਕੰਡਕਟਰ ਦਲੀਪ ਕੌਰ ਟਿਵਾਣਾ ਦੀ।
ਹੂੰ
ਬੜੀ ਸੋਹਣੀ ਕਹਾਣੀ ਹੈ ਕਿ ਇਹ ਵੀ ਬੱਸ ਦੇ ਅੰਦਰ ਸਾਰੀ ਘਟਨਾ ਵਾਪਰਦੀ ਹੈ ਕਿ ਕੰਡਕਟਰ ਜਿਹੜਾ ਹੁੰਦਾ, ਕੋਈ ਲੜਕੀ ਹੁੰਦੀ ਹੈ ਡਾਕਟਰ ਤੇ ਉਹਨੂੰ ਲੱਗਦਾ ਹੁੰਦਾ ਕਿ ਮੇਰੇ ਵੱਲ ਦੇਖਦਾ ਆ।
ਹੂੰ ਤੇ ਉਹਦੇ ਕੋਲ ਪੈਸੇ ਨਹੀਂ ਲੈਂਦਾ।
ਤੇ ਉਹ ਹਾਂ ਪੈਸੇ, ਟਿਕਟ ਦੇ ਪੈਸੇ ਨਹੀਂ ਲੈਂਦਾ।
ਹੂੰ
ਤੇ ਉਹ ਸਾਰੀ ਇੱਦਾਂ ਵਾਪਰਦੇ ਰਹਿੰਦੇ ਆ ਕੁਝ ਦਿਨ, ਤੇ ਉਹ ਫਿਰ ਉਹ ਲੜਕੇ ਦੀ ਅਖੀਰ 'ਚ ਸ਼ਿਕਾਇਤ ਕਰਦੀ ਆ ਕਿ ਇਹ ਕੰਡਕਟਰ ਜਿਹੜਾ ਆ ਇਹ ਮੇਰੇ ਵੱਲ ਦੇਖਦਾ ਤੇ ਮੇਰੇ ਕੋਲ ਟਿਕਟ ਵੀ ਨਹੀਂ ਲੈਂਦਾ। ਤੇ ਅਖੀਰ 'ਚ ਸਾਹਮਣੇ ਇਹ ਆਉਂਦੀ ਆ ਕਿ ਉਹਦੀ ਹਾਂ ਉਹਦੀ ਭੈਣ ਹੁੰਦੀ ਹੈ ਮੁੰਡੇ ਦੀ, ਜਿਹੜੀ ਕਿ ਉਹ ਮਰ ਗਈ ਹੁੰਦੀ ਹੈ ਤੇ ਉਹਦੇ ਵਰਗੀ ਹੁੰਦੀ ਹੈ।
ਚੈੱਕਰ ਆ ਜਾਂਦਾ ਹੈ। ਹੂੰ ਉਹ ਮਰ ਗਈ ਹੁੰਦੀ ਹੈ, ਉਹ ਵੀ ਉਹ ਡਾਕਟਰ ਹੁੰਦੀ ਹੈ, ਉਹ ਵੀ ਉਹ ਉਸੇ ਲਹਿਜ਼ੇ ਦੇ ਵਿੱਚ ਉਹਨੂੰ ਮਿਲਦੀ ਹੁੰਦੀ ਹੈ।
ਹਾਂ, ਤੇ ਸੋ ਉਹ ਉਹ ਆਪਣੀ ਭੈਣ ਨੂੰ ਉਹਦੇ ਵਿੱਚ ਦੇਖਦਾ ਹੁੰਦਾ ਆ। ਇਹ ਦੋ ਕਹਾਣੀਆਂ ਹੋ ਗਈਆਂ। ਫਿਰ ਮੈਂ ਤੁਹਾਨੂੰ ਕੁਝ ਕਹਾਣੀਆਂ ਦੱਸਾਂਗਾ ਜਿਹੜੀਆਂ ਆਪਣੇ ਆਪਾਂ ਕਹਿ ਲਈਏ ਟਰਾਂਸਲੇਟਡ ਕਹਿ ਲਈਏ, ਜਿਨ੍ਹਾਂ ਦਾ ਅਨੁਵਾਦ ਕੀਤਾ ਹੈ ਪੰਜਾਬੀ 'ਚ।
ਟ੍ਰਾਂਸਲੇਟ।
ਮੈਨੂੰ ਇੱਕ ਐਂਟੋਨ ਚੇਖੋਵ ਦੀ ਕਹਾਣੀ ਹੈ ਤਿਤਲੀਆਂ, ਉਹ ਕਹਾਣੀ ਮੈਨੂੰ ਬਹੁਤ ਵਧੀਆ ਲੱਗਦੀ ਹੈ ਤੇ ਉਹ ਕਹਾਣੀ ਤੁਸੀਂ ਜ਼ਰੂਰ ਪੜ੍ਹਿਓ ਕਿਤੋਂ ਲੱਭ ਕੇ। ਤਿਤਲੀਆਂ ਭਾਵ ਜਿੱਦਾਂ ਕਿ ਤਿਤਲੀ ਹੁੰਦੀ ਹੈ ਕਿਤੇ ਟਿਕਦੀ ਨਹੀਂ ਹੈ, ਇੱਦਾਂ ਇੱਕ ਲੜਕੀ ਹੈ ਉੱਥੇ ਜਿਹਦਾ ਜੀਵਨ ਥੋੜ੍ਹਾ ਇੱਦਾਂ ਦਾ ਆ ਕਿ ਉਹ ਉੱਡਣਾ ਚਾਹੁੰਦੀ ਹੁੰਦੀ ਹੈ ਕਿਸੇ ਵੀ ਲਹਿਜੇ 'ਚ ਚਲੋ, ਪਰ ਜਦੋਂ ਉਹ ਆਪਣੇ ਘਰ ਪਰਿਵਾਰ 'ਚ ਬੱਝਦੀ ਹੈ ਤਾਂ ਕੁਝ ਇੱਕ ਉਹਦੇ ਕੋਲ ਗਲਤੀਆਂ ਹੁੰਦੀਆਂ ਹੈ ਤੇ ਅਖੀਰ 'ਚ ਉਹਨੂੰ ਉਹਦਾ ਆਪਣੇ ਜਦੋਂ ਉਹਨੂੰ ਮਨ 'ਚ ਹੁੰਦਾ ਕਿ ਮੇਰੇ ਕੋਲ ਗਲਤੀ ਹੋ ਗਈ ਹੈ, ਪਛਤਾਵਾ ਹੁੰਦਾ ਹੈ, ਪਰ ਉਹਦੇ ਹੱਥ 'ਚ ਕੁਝ ਨਹੀਂ ਰਹਿ ਜਾਂਦਾ ਤੇ ਅਖੀਰ ਇਹਦਾ ਬੜਾ ਦੁਖਦਾਈ ਹੈ। ਤੇ ਤੁਹਾਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ ਕੁਝ ਕਿਤਾਬਾਂ ਪੜ੍ਹ ਕੇ ਜਦੋਂ ਬੰਦੇ ਨੂੰ ਅਸਲੀ 'ਚ ਰੋਣਾ ਆਉਂਦਾ, ਜਿੱਦਾਂ ਆਪਾਂ ਕੋਈ ਫਿਲਮ ਦੇਖਦੇ ਹਾਂ, ਇਹ ਕਹਾਣੀ ਇੱਦਾਂ ਦੀ ਆ ਕਿ ਜਦੋਂ ਤੁਸੀਂ ਇਹਨੂੰ ਪੜ੍ਹੋਗੇ ਤੁਹਾਡਾ ਮਨ ਜਿਹੜਾ ਹੈ ਉਦਾਸ ਹੋ ਜਾਂਦਾ ਆ ਇਹਦਾ ਜਿਹੜਾ ਅਖੀਰ ਪੜ੍ਹ ਕੇ। ਤੇ ਵੈਸੇ ਤਾਂ ਬਹੁਤ ਸਾਰੀਆਂ ਇਹਨਾਂ ਨੇ ਕਮਲਪ੍ਰੀਤ ਹੁਣਾਂ ਨੇ ਦੱਸ ਦਿੱਤੀਆਂ ਆ ਕਿਤਾਬਾਂ ਤੇ ਹਰਜੀਤ ਹੁਣਾਂ ਨੇ ਦੱਸ ਦਿੱਤੀਆਂ ਆ, ਤੇ ਮੈਂ ਚਾਹਾਂਗਾ ਇੱਕ ਵਾਰੀ ਤੁਸੀਂ ਆਪਾਂ ਕਾਫੀ ਤੇਜ਼ 'ਤੇ ਬੋਲਿਆ ਜਿਹਦੇ ਨਾਲ ਹੋ ਸਕਦਾ ਕਿਸੇ ਕੋਲ ਮਿਸ ਹੋ ਗਈਆਂ ਹੋਣ, ਤੇ ਜਿੱਦਾਂ ਆਪਾਂ ਤਿੰਨ ਤਿੰਨ ਜਾਂ ਚਾਰ ਚਾਰ ਦੁਬਾਰਾ ਨਾਮ ਜਿਹੜੇ ਆ ਹੌਲੀ ਹੌਲੀ ਦੱਸ ਦਿੰਦੇ ਆ ਕਿ ਕਿੱਦਾਂ। ਮੈਂ ਚਾਰ ਤੁਹਾਨੂੰ ਦੱਸੀਆਂ ਨੇ, ਤਿੰਨ ਦੱਸੀਆਂ ਨੇ। ਇੱਕ ਦੱਸੀ ਆ ਮੁਰਕੀਆਂ ਜਿਨ੍ਹਾਂ ਦੇ ਰਾਈਟਰ ਨੇ ਨੌਰੰਗ ਸਿੰਘ, ਤੇ ਦੂਸਰਾ ਦੱਸਿਆ ਬੱਸ ਕੰਡਕਟਰ ਦਲੀਪ ਕੌਰ ਟਿਵਾਣਾ, ਤੀਸਰਾ ਮੈਂ ਦੱਸਿਆ ਤਿਤਲੀਆਂ।
ਹੂੰ
ਤਿਤਲੀਆਂ ਕਹਾਣੀ ਜਿਹੜੀ ਆ ਉਹ ਆ ਐਂਟੋਨ ਚੇਖੋਵ ਦੀ। ਤੇ ਤੁਸੀਂ ਜਿਹੜੇ ਨਾਵਲ ਦੱਸੇ ਆ ਉਹ ਦੱਸਿਓ ਦੁਬਾਰਾ।
ਉਹਦੇ ਵਿੱਚ ਹੈਗਾ ਇੱਕ ਪਹਿਲਾ ਪਹਿਲਾ ਪਿਆਰ ਇਵਾਨ ਤੁਰਗਨੇਵ ਜੀ ਦਾ, ਇੱਕ ਨਾਨਕ ਸਿੰਘ ਜੀ ਦੀ ਆਪਣੀ ਪਵਿੱਤਰ ਪਾਪੀ, ਤੇ ਤੀਜਾ ਹੈਗਾ ਕੌੜਾ ਤੇ ਮਿੱਠਾ ਮੋਪਾਸਾਂ ਜੀ ਦੀ, ਉਹਦੇ ਕਰਕੇ।
ਪਵਿੱਤਰ ਪਾਪੀ।
ਮੈਂ ਜਿਹੜੇ ਸਫ਼ਰਨਾਮੇ ਦੱਸੇ ਹੈ, ਉਹ ਪਹਾੜ ਦਾ ਸਫ਼ਰ ਹੈ ਜਿਹੜਾ ਭਾਈ ਕਾਹਨ ਸਿੰਘ ਨਾਭਾ ਦਾ, ਅਤੇ ਮੇਰਾ ਪਾਕਿਸਤਾਨੀ ਸਫ਼ਰ ਬਲਰਾਜ ਸਾਹਨੀ ਦਾ, ਮੇਰਾ ਰੂਸੀ ਸਫ਼ਰਨਾਮਾ ਬਲਰਾਜ ਸਾਹਨੀ ਦਾ, ਅਤੇ ਨਰਿੰਦਰ ਕਪੂਰ ਜੀ ਦਾ ਜਿਹੜਾ ਆ ਆਹਮੋ ਸਾਹਮਣੇ ਮੇਰਾ ਅਮਰੀਕੀ ਸਫ਼ਰਨਾਮਾ।
ਆਮੋ ਸਾਹਮਣੇ।
ਅਤੇ
ਸੋ ਇਸੇ ਦੇ ਨਾਲ ਤੇ ਅਸੀਂ ਵੀਡੀਓ ਦੀ ਸਮਾਪਤੀ ਵੀ ਕਰਦੇ ਹਾਂ, ਅੰਤ ਵੀ ਕਰਦੇ ਹਾਂ, ਤੇ ਉਮੀਦ ਕਰਦੇ ਹਾਂ ਕਿ ਜਿਹੜੀਆਂ ਅਸੀਂ ਗੱਲਾਂ ਕੀਤੀਆਂ ਨੇ, ਜਿਹੜੀਆਂ ਕਿਤਾਬਾਂ ਦੇ ਨਾਮ ਅਸੀਂ ਲਏ ਆ, ਜਿਹੜੀਆਂ ਕਹਾਣੀਆਂ ਨਾਵਲਾਂ ਦੇ ਨਾਮ ਅਸੀਂ ਦੱਸੇ ਆ, ਜਿਹੜੀ ਵੀ ਤੁਹਾਨੂੰ ਵਧੀਆ ਲੱਗੇ ਉਹਨਾਂ ਵਿੱਚੋਂ ਕੋਈ ਇੱਕ ਜਾਂ ਕੋਈ ਦੋ ਜ਼ਰੂਰ ਪੜ੍ਹਿਓ ਤੇ ਇਸ ਵੀਡੀਓ ਦੇ ਥੱਲੇ ਕਮੈਂਟ ਪੜ੍ਹੇ ਕਮੈਂਟ ਕਰਿਓ ਕਿ ਆਹ ਕਿਤਾਬ ਤੁਸੀਂ ਇਸ ਵੀਡੀਓ ਤੋਂ ਸੁਣ ਕੇ, ਵੀਡੀਓ ਦੇਖ ਕੇ ਕਿਤਾਬ ਪੜ੍ਹੀ ਹੈ, ਤਾਂ ਕਿ ਸਾਨੂੰ ਵੀ ਲੱਗੇ ਕਿ ਜਿਹੜੀਆਂ ਅਸੀਂ ਗੱਲਾਂ ਕੀਤੀਆਂ ਤੇ ਕਿਤਾਬਾਂ ਦੱਸੀਆਂ ਨੇ ਇਹਨਾਂ ਤੇ ਕੋਈ ਅਮਲ ਵੀ ਕਰ ਰਿਹਾ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੀ ਕਿਤਾਬਾਂ ਦੇ ਨਾਲ ਜੁੜੇ ਰਹੋ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।